ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਕੈਬਨਿਟ ਦਾ ਔਰ ਨਾਲ ਹੀ ਪੂਰੀ ਐਡਮਿਨਿਸਟ੍ਰੇਸ਼ਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਪੰਜਾਬ 'ਤੇ ਵਿਪਤਾ ਆਈ, ਆਫਤ ਆਈ, ਹੜ੍ਹ ਆਏ ਹੋਏ ਨੇ, ਉਹਨਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸੰਭਾਲਣ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਹੈ। ਕੁਦਰਤ ਦਾ ਪਤਾ ਨਹੀਂ ਚੱਲਦਾ ਵੀ ਕਿਹੜੇ ਟਾਈਮ ਕੀ ਘਟਨਾ ਵਾਪਰ ਜਾਣਾ, ਇਹ ਆਪਣੇ ਹੱਥ ਵਿੱਚ ਨਹੀਂ ਹੁੰਦੀਆਂ, ਪਰ ਜਦੋਂ ਕੁਦਰਤ ਦਾ ਕੋਈ ਭਾਣਾ ਇੱਦਾਂ ਦਾ ਵਾਪਰਦਾ ਤਾਂ ਕੁਛ ਨਾ ਕੁਛ ਰਾਹਤ ਦੇਣ ਲਈ ਲੋਕਾਂ ਨੂੰ ਜਦੋਂ ਆਪਾਂ ਸਾਹਮਣੇ ਆਉਂਦੇ ਹਾਂ ਤਾਂ ਲੋਕਾਂ ਦਾ ਇੱਕ ਬੜਾ ਵੱਡਾ ਲੋਕਾਂ ਨੂੰ ਇੱਕ ਬੜਾ ਵੱਡਾ ਸਹਾਰਾ ਜਿਹੜਾ ਉਹ ਮਿਲਦਾ। ਔਰ ਪੰਜਾਬੀ ਤਾਂ ਵੈਸੇ ਵੀ ਇਸ ਗੱਲ ਤੋਂ ਪਹਿਚਾਣੇ ਜਾਂਦੇ ਨੇ ਵੀ ਜਦੋਂ ਵੀ ਕਿਤੇ ਕਿਸੇ ਨੂੰ ਭੀੜ ਪਈ ਹੈ ਦੁਨੀਆ ਦੇ ਕਿਸੇ ਵੀ ਕੋਨੇ 'ਤੇ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਇਕੱਲੇ ਭਾਰਤ ਦੇ ਵਿੱਚ ਹੀ ਨਹੀਂ, ਦੁਨੀਆ ਦੇ ਕਿਸੇ ਵੀ ਕੋਨੇ 'ਤੇ ਜਦੋਂ ਵੀ ਕੋਈ ਭੀੜ ਪੈਂਦੀ ਹੈ ਤਾਂ ਪੰਜਾਬੀ ਸਭ ਤੋਂ ਅੱਗੇ ਹੁੰਦੇ ਨੇ। ਔਰ ਇਸ ਗੱਲ ਦੀ ਮਿਸਾਲ ਤੁਸੀਂ ਕਰੋਨਾ 'ਚ ਦੇਖਿਆ ਹੋਊਗਾ ਵੀ ਬਕਾਇਦਾ ਤੌਰ 'ਤੇ ਉੱਥੇ ਲੰਗਰ ਲਾਏ ਗਏ ਬਾਹਰਲੇ ਦੇਸ਼ਾਂ ਦੇ ਵਿੱਚ, ਸੰਭਾਲ ਕੇ ਗੁਰਦੁਆਰਿਆਂ 'ਚ ਰੱਖੇ ਗਏ ਪੇਸ਼ੈਂਟ। ਸੋ ਇਸ ਕਰਕੇ ਪੰਜਾਬੀ ਦੀ ਤਾਂ ਫਿਤਰਤ ਇਹ ਆ ਵੀ ਲੋਕਾਂ ਦੀ ਸੇਵਾ ਕਰਨੀ। ਮੈਂ ਬਤੌਰ ਐਮ ਐਲ ਏ ਅੱਜ ਦੋ ਟਰੱਕ ਅਸੀਂ, ਪ੍ਰਸ਼ਾਸਨ ਨੇ ਸਾਨੂੰ ਕਿਹਾ ਸੀ ਵੀ ਪਸ਼ੂਆਂ ਦੀ ਖੁਰਾਕ ਨਹੀਂ ਆ ਰਹੀ ਹੈਗੀ, ਦੋ ਟਰੱਕ ਅਸੀਂ ਕੈਟਲ, ਮੈਂ ਅਤੇ ਮੇਰੀ ਸਮੁੱਚੀ ਟੀਮ ਨੇ ਦੋ ਟਰੱਕ ਨੇ ਜਿਹੜੇ ਉਹ ਕੈਟਲ ਫੀਡ ਦੇ ਭੇਜੇ ਨੇ ਔਰ ਇੱਕ ਟਰੱਕ ਜਿਹੜਾ ਪਾਣੀ ਪੀਣ ਵਾਲਾ ਪਾਣੀ ਹੈ ਜਿਹੜਾ ਲੋਕਾਂ ਦੇ ਅਸੀਂ ਉਹ ਭੇਜਿਆ। ਅਤੇ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਤੁਸੀਂ ਵੱਧ ਚੜ੍ਹ ਕੇ ਸੇਵਾ ਕਰੋ, ਵੱਧ ਚੜ੍ਹ ਕੇ ਇਸ ਭੀੜ ਦੇ ਵਿੱਚ ਲੋਕਾਂ ਦਾ ਸਾਥ ਦਿਓ ਤਾਂ ਕਿ ਉਹ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਫਿਰ ਉਹ ਲਾਈਨ 'ਤੇ ਆ ਸਕੇ। ਔਰ ਮੈਂ ਵੀ ਅਪੀਲ ਕਰਦਾ ਲੋਕਾਂ ਨੂੰ ਵੀ, ਆ ਪ੍ਰਸ਼ਾਸਨ ਨੂੰ ਵੀ, ਵੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਉਹ ਸਾਡੀ ਮਹਿਸੂਸ ਕਰਦੇ ਨੇ, ਬਤੌਰ ਐਮ ਐਲ ਏ ਮੇਰੀ ਟੀਮ ਬੈਠੀ ਆ ਅਤੇ ਅਸੀਂ ਹਰ ਵੇਲੇ ਹਾਜ਼ਰ ਹਾਂ। ਅਤੇ ਹੋਰ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਊਗੀ ਉਹ ਸਾਨੂੰ ਦੱਸਣ, ਅਸੀਂ ਭੇਜਾਂਗੇ। ਵੈਸੇ ਵੀ ਅਸੀਂ ਉਹਨਾਂ ਨੂੰ ਪੁੱਛ ਲਾਂਗੇ, ਪੁੱਛ ਕੇ ਵੀ ਅਸੀਂ ਭੇਜਾਂਗੇ। ਜੇ ਕਿਤੇ ਕੈਟਲ ਫੀਡ ਦੀ ਜਾਂ ਖਾਣ ਪੀਣ ਦੇ ਸਮਾਨ ਦੀ ਜਾਂ ਅਦਰ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਣ, ਜੇ ਉਹ ਸਾਨੂੰ ਦੱਸਣਗੇ ਤਾਂ ਅਸੀਂ ਹਰ ਵੇਲੇ ਸੇਵਾ ਦੇ ਵਿੱਚ ਹਾਜ਼ਰ ਮਿਲਾਂਗੇ। ਅਤੇ ਉਹ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਵੀ ਇਹ ਬਹੁਤ ਆਫਤ ਦੀ ਘੜੀ ਆ, ਇੱਥੇ ਸਾਰਿਆਂ ਨੂੰ ਇੱਕ ਦੂਜੇ ਦੇ ਨੁਕਸ ਕੱਢਣ ਦੀ ਬਜਾਏ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ, ਲੋਕਾਂ ਨੂੰ ਰਾਹਤ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ ਚਾਹੀਦੀਆਂ ਨੇ। ਇੱਕ ਵਾਰੀ ਆਫਤ ਆ ਕੇ ਹਟ ਲਵੇ, ਜਿਹੜੇ ਇਹਨਾਂ ਨੇ ਨੁਕਸ ਕੱਢਣੇ ਨੇ ਉਹਦੇ ਲਈ ਪ੍ਰੈਸ ਵੀ ਹੈਗੀ, ਵਿਧਾਨ ਸਭਾ ਵੀ ਉਹ 'ਚ ਕੱਢ ਲੈਣ ਆ ਕੇ, ਔਰ ਜੋ ਇਹਨਾਂ ਦੇ ਹੁੰਦੇ ਵੀ ਹੁੰਦਾ ਰਿਹਾ ਉਹ ਵੀ ਸਾਰਿਆਂ ਨੂੰ ਪਤਾ ਹੀ ਆ। ਸੋ ਮੇਰੀ ਬੇਨਤੀ ਆ ਵੀ ਇਹ ਟਾਈਮ ਇਕੱਠੇ ਹੋ ਕੇ, ਇਕਜੁੱਟ ਹੋ ਕੇ ਲੋਕਾਂ ਦੀ ਸੇਵਾ ਕਰਨਾ, ਲੋਕਾਂ ਨੂੰ ਇਸ ਆਫਤ ਵਿੱਚੋਂ ਕੱਢਣਾ, ਨਾ ਕਿ ਸਿਆਸੀ ਰੋਟੀਆਂ ਸੇਕਣੀਆਂ ਸੇਕਣਾ। ਅਤੇ ਮੇਰੀ ਬੇਨਤੀ ਆ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਵੀ ਇੱਕ ਮਨ ਹੋ ਕੇ ਕੰਮ ਕਰੋ, ਸਰਕਾਰ ਦੀ ਨਿੰਦਿਆ ਕਰਨ ਦੀ ਬਜਾਏ ਸਹਿਯੋਗ ਦਿਓ ਤਾਂ ਕਿ ਆਪਾਂ ਲੋਕਾਂ ਨੂੰ ਰਾਹਤ ਦੇ ਸਕੀਏ।